ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਸੱਜਣੋ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਵੀਡੀਓ ਜਿਹੜੀ ਤੁਹਾਡੇ ਨਾਲ ਸੱਜਣੋ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਉਹ ਸੱਜਣੋ ਨੋਟ ਕਰ ਲਿਓ। ਪਿੰਡ ਬੁਰਜ ਨੱਥੋਕੇ ਤੇ ਜ਼ਿਲ੍ਹੇ ਦੀ ਜੇ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ, ਤੇ ਸਰਹਾਲੀ ਰੋਡ ਦੇ ਉੱਤੇ ਜਿਹੜੀ ਸਰਹਾਲੀ ਆ ਸੱਜਣੋ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਆ। ਤੇ ਹੈਪੀ ਵੀਰ ਕੋਲੇ ਆ ਸੱਜਣੋ, ਵਪਾਰ ਲੈਣ ਦਾ ਕੰਮ ਆ ਭਰਾ ਦਾ, ਤੇ ਰੂਟੀਨ 'ਚ ਹੀ ਵੀਰ ਦੇ ਕੋਲੇ ਪਸ਼ੂ ਆਉਂਦੇ ਆ ਜਿਹੜੇ ਫੋਰ ਸੇਲ ਵਿਕਾਊ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਆ। ਗੱਬਣ ਝੋਟੀ ਤਿਆਰ ਸੱਜਣੋ, ਨੀਲੀ ਰਾਵੀ ਨਾਲ ਟੱਚ ਆ, ਚੰਗੀ ਝੋਟੀ ਆ, ਵਜਨ ਵਜਨ ਤੇ ਇੱਕ ਇਹ ਵੀ ਮੈਂ ਵੀਰ ਚੰਗਾ ਦੁੱਧ ਦੱਸਦਾ ਤੇ ਹੱਥ ਵਾਲਾ, ਤੇ ਉਹ ਮੈਂ ਵੀ ਸੱਜਣੋ ਹੱਥ ਵਾਲਾ। ਬਗੈਰ ਬੱਚੇ ਤੋਂ ਦੋ ਮਹੀਆਂ ਵਿਖਾ ਦੇਣੀਆਂ ਵੀਡੀਓ ਦੇ ਵਿੱਚ ਤੁਹਾਨੂੰ, ਤੇ ਇੱਕ ਲੋਡ ਤੇ ਤਿਆਰ ਮੰਨ ਲਓ ਕੋਈ ਹਫਤੇ ਦੀ ਕੱਚੀ ਮੈਂ। ਆਜੋ ਗੱਲਬਾਤ ਕਰਦੇ ਆਂ, ਲਈਏ ਜਾਣਕਾਰੀ। ਹੈਪੀ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਵੀਰ, ਚੜ੍ਹਦੀ ਕਲਾ ਨਾ?
ਠੀਕ ਠਾਕ, ਕਿਰਪਾ ਜੀ। ਹਾਂਜੀ, ਵਧੀਆ ਜੀ, ਵਧੀਆ।
ਤੇ ਵਪਾਰ ਦਾ ਚੱਲੀ ਜਾਂਦਾ ਫਿਰ ਦਾਰੂ ਦਾ?
ਹਾਂਜੀ ਹਾਂਜੀ, ਚੱਲੀ ਜਾਂਦਾ ਜੀ।
ਤੇ ਹੈਪੀ ਵੀਰੇ ਆਪਣਾ ਐਡਰੈਸ ਭਰਾ ਜੀ।
ਐਡਰੈਸ ਆਪਣਾ ਹੈਗਾ ਪਿੰਡ ਬੁਰਜ ਨੱਥੂਗੇ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਹਾਂਜੀ ਠੀਕ ਆ, ਤਹਿਸੀਲ ਪੱਟੀ ਆ ਗਈ।
ਹਾਂਜੀ, ਪੱਟੀ ਵੀ ਆਪਾਂ ਨੂੰ ਪੰਜ ਛੇ ਕਿਲੋਮੀਟਰ ਰਹਿ ਜਾਂਦਾ, ਸਰਹਾਲੀ ਹਾਈਵੇ ਨੀ, ਨੈਸ਼ਨਲ ਹਾਈਵੇ, ਉਹ ਵੀ ਪੰਜ ਛੇ ਕਿਲੋਮੀਟਰ ਆ।
ਹਾਂ, ਪੰਜ ਛੇ ਕਿਲੋਮੀਟਰ ਹੀ ਹੈ ਨਾ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਹੈਪੀ ਦਾ?
ਫੋਨ ਨੰਬਰ ਆਪਣਾ ਇਕਿਆਸੀ ਚਾਰ ਤਿੰਨ ਤਿਹੱਤਰ ਪੰਜ ਬਹੱਤਰ, ਇਸੇ ਨੰਬਰ ਆਪਣਾ WhatsApp ਚੱਲਦਾ ਜੀ।
ਠੀਕ ਹੈ ਹੈਪੀ ਵੀਰੇ।
ਹਾਂਜੀ।
ਤੇ ਇਹ ਮੈਂਹ ਦੀ ਕੀ ਡਿਟੇਲ ਆ, ਕਿਹੜਾ ਸੂਆ ਤੇ?
ਇਹਨੇ ਤੀਜਾ ਸੂਆ ਸੂਣਾ ਜੀ ਮੈਂ ਆਪਾਂ ਇੱਥੋਂ ਲਾਗੋਂ ਵਾਲੀ ਸਰਹਾਲੀ ਤੋਂ ਮੈਂ ਲਈ ਆ, ਆਪਣਾ ਸੱਜਣ ਮਿੱਤਰ ਬੰਦਾ ਜੀ ਤੋਂ ਮੈਂ ਲਈ ਆ।
ਠੀਕ ਆ, ਸਰਹਾਲੀਓਂ। ਠੀਕ ਆ, ਤੇ ਤੀਜਾ ਸੂਆ, ਤੇ ਦੂਜੇ ਸੂਏ ਹੈਪੀ ਕੀ ਦੁੱਧ ਦੁੱਧ ਦੇਗੀ ਕਰਮਾਂ ਵਾਲੀ?
ਹਾਂਜੀ, ਤੀਜਾ ਸੂਆ ਸੂਣਾ ਇੱਥੇ। ਇਹਨੇ ਇਹ ਜੀ ਗਿਆਰਾਂ ਕਿਲੋ ਦੁੱਧ ਦਿੱਤਾ ਵਾ, ਗਿਆਰਾਂ ਬਾਰਾਂ ਕਿਲੋ।
ਆ ਦੇਗੀ ਹੋ ਹਨਾ।
ਹਾਂਜੀ, ਇੰਨਾ ਦੁੱਧ ਦਿੱਤਾ ਹੈ।
ਤੇ ਹੁਣ ਕਿੰਨੇ ਦਿਨ ਲੈ ਜੂ ਵੀਰੇ?
ਅਜੇ ਹਫ਼ਤਾ ਇੱਕ ਲੈ ਜਾਊਗੀ ਜੀ। ਉਹਨੇ ਮੈਨੂੰ ਕਿਹਾ ਦਸ ਦਿਨ ਰਹਿੰਦੇ, ਪਰ ਅਜੇ ਵੀ ਮੈਂ ਅੱਠ ਦਸ ਦਿਨ ਨਹੀਂ ਸੁਣਦੀ, ਬਣਦੀ ਖਾਂਦੀ ਬੋਲੀ ਜਾਂਦੀ ਆ।
ਠੀਕ ਆ, ਹਾਂ ਨਹੀਂ ਚੰਗੀ ਥੱਲਿਓ ਤੋਰ ਚੈੱਕ ਕਰਾਈਏ।
ਹਾਂਜੀ ਹਾਂਜੀ।
ਥਣਾ ਥਣਾ ਲੋ ਓਕੇ ਵੀਰੇ?
ਮੈਂ ਕਹਿੰਦਾ ਥਾਂ ਦੇ ਪਿੱਛੇ ਦੀ ਆਪਣੀ ਗਰੰਟੀ ਹੋਊਗੀ ਜੀ।
ਠੀਕ ਆ, ਥਣਾਂ ਦੀ ਤੇ ਭਾਰ ਦੀ।
ਬਸ ਜੀ, ਇਹ ਥਾਂ ਤੇ ਮਾੜੀ ਨਾ ਗਿੱਲੇ ਕਰਨ ਨਵਾਉਣ ਭਾਜੀ ਪੈ ਗਈ ਆ।
ਠੀਕ ਆ, ਇਹ ਭਾਰਾ ਰੱਖਦੀ ਆ?
ਹਾਂਜੀ ਹਾਂਜੀ, ਭਾਜੀ ਪੈ ਗਈ, ਭਾਰਾ ਨਹੀਂ ਰੱਖਦੀ, ਐ ਤਿੱਪਣ ਤੁੱਪਣ ਐ ਸਾਰਾ ਓਕੇ ਆ।
ਹਾਂ ਵੀ ਓਕੇ ਰਿਪੋਰਟ।
ਹਾਂਜੀ, ਐ ਓਕੇ ਆ ਜੀ,
ਤੇ ਕੱਢੀ ਮਾੜੀ ਜੀ ਬਾਹਰ ਇਹਨੂੰ, ਤੋਰ ਚੈੱਕ ਕਰਾਈਏ। ਲਓ ਵੀ ਸੱਜਣੋ, ਤੋਰ ਚੈੱਕ ਕਰਿਓ।
ਪੂਰੀ ਵਜਨ ਲੋਡ ਵਾਲੀ ਆ ਤੇ।
ਹਾਂ ਲਓ ਵੀ ਸੱਜਣੋ, ਹੈਪੀ ਕਹਿੰਦਾ ਵੀ ਵਜਨ ਲੋਡ ਵਾਲੀ ਮੈਂਹ ਆ, ਹੈ ਵਾਕਈ। ਤੇ ਦੁੱਧ ਦਸ ਗਿਆਰਾਂ ਕਿਲੋ ਮੈਂਹ ਨੇ ਖੁੱਲਾ ਦਿੱਤਾ ਹੋਊਗਾ, ਕੋਈ ਕਹਿਣ ਵਾਲੀ ਗੱਲ ਨਹੀਂ। ਕਰ ਲਓ ਚੈੱਕ, ਮੋੜ ਲਿਆ ਹੈਪੀ ਵੀਰੇ।
ਵੇਖੋ ਸੱਜਣੋ, ਸਰੀਰਕ ਢਾਂਚਾ ਮੈਂ ਦਾ ਨਾ ਚੰਗਾ,
ਕੀ ਐ ਨੁੱਗਰ ਨੁੱਗਰ ਰਾਜੀ ਪੂਰੀ ਆ।
ਹਾਂ ਨਿੱਗਰ ਆ ਸੱਜਣੋ, ਵਜਨ ਵਜਨ ਸੋਹਣਾ ਮੈਂ ਦਾ। ਬਾਕੀ ਹਜੇ ਸੱਜਣੋ ਇੱਕ ਹਫਤਾ ਮੰਨ ਲਓ
ਜੀ ਉਹ ਆਂਦੇ ਯਾਰ ਕਿ ਦੁੱਧ ਮੈਂ ਮੇਰੀ ਤੇਰਾਂ ਕਿਲੋ ਦੁੱਧ ਦਊਗੀ, ਸਾਂਭੀ ਸੁੰਭੀ ਵੀ ਚੰਗੀ ਮੈਂ।
ਦੇਊਗੀ ਹੈ ਨਾ, ਤੇ ਇੱਕ ਹਫਤੇ ਨੂੰ ਬਹੁਤ ਚੰਗਾ ਲੇਵਾ ਸੱਜਣੋ ਤਿਆਰ ਕਰੂਗੀ, ਕਿਉਂਕਿ ਹਜੇ ਇੱਕ ਹਫਤਾ ਲੈ ਜਾਣਾ ਨੇ। ਤੇ ਹੈਪੀ ਵੀਰੇ ਕੀ ਰੇਟ ਰਹੂਗਾ ਮੈਂ ਦਾ?
ਮੁੱਲ ਕਰ ਲਈਏ ਭਾਵੇਂ ਨੱਬੇ ਹਜ਼ਾਰ, ਭਾਵੇਂ ਕਰ ਲਈਏ ਪਚਾਨਵੇਂ ਹਜ਼ਾਰ, ਪਚਾਸੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਅੱਸੀ ਤੇ ਪੰਜ, ਪਚਾਸੀ ਹਜ਼ਾਰ ਚੋਂ ਕਰ ਦਈਏ ਮਾਨਤਾਨ
ਹਾਂਜੀ, ਬਾਕੀ ਤੁਸੀਂ ਦੱਸ ਦਿਓ ਆਏ ਮਾਨਤਾ ਦੱਸੋ ਕੀ ਛੋਟ ਛੱਪਾ ਕਰ ਦਈਏ, ਦੱਸ ਦਿਓ ਤੁਸੀਂ ਕੀ ਮਾਨਤਾਨ ਕਰ ਦਈਏ ਤੁਹਾਡਾ ਵੀ ਰਹਿਣ ਦਾ।
ਹਨਾ। ਬਸ ਆਪਾਂ ਨੂੰ ਦੋ ਰੁਪਈਏ ਲੱਭ ਜਾਣ ਹੈਪੀ ਵੀਰੇ, ਆਪਾਂ ਮਿਹਨਤ ਕਰਦੇ ਹਾਂ ਹਨਾ। ਤੇ ਅੱਛਾ
ਪੂਰੇ ਅੱਸੀ ਹਜ਼ਾਰ ਦੀ ਮੈਂ ਦੇ ਦਿਆਂਗੇ, ਉਹ 'ਚੋਂ ਛੋਟ ਛਾੜ ਹੀ ਹੋਊਗੀ ਮੌਕੇ ਤੇ।
ਪੂਰੇ ਅੱਸੀ ਦੀ ਨਹੀਂ, ਠੀਕ ਆ ਫੇਰ ਤਾਂ ਹੁਣ ਗਾਂਹ ਗੱਲ ਹਨਾ,
ਹਾਂਜੀ, ਦਸ ਹੀ ਤੁਹਾਨੂੰ ਪਤਾ ਵੀ ਕੋਈ ਟਾਮੀ ਟਾਮੀ ਮੈਂ ਸੂੰਦੀ ਸੱਜਰ ਆ।
ਵਾਕਈ ਕੋਈ ਸ਼ੱਕ ਨਹੀਂ।
ਹਾਂਜੀ,
ਲਓ ਵੀ ਸੱਜਣੋ, ਅੱਸੀ ਹਜ਼ਾਰ ਚੋਂ ਮਾਨਤਾਨ ਕਰੂਗਾ ਭਰਾ।
ਜ਼ਿਆਦਾ ਦੁੱਧ ਬਾਰਾਂ ਤੇਰਾਂ ਕਿਲੋ ਰਮਾਨ ਨਾਲ ਦੇਈ ਜਾਊਗੀ, ਛੋਟ ਛਾੜ ਹੋ ਜੂਗੀ।
ਵੇਖੋ ਰੇਟ ਬਾਈ ਨੇ ਜਾਇਜ਼ ਕੀਤਾ ਲੱਗਿਆ ਮੈਨੂੰ, ਬਾਕੀ ਤੁਸੀਂ ਦੱਸਣਾ ਕਿਵੇਂ ਲੱਗੀ ਮੱਝ, ਕਿਉਂਕਿ ਖਰੀਦਣੀ ਤੁਸੀਂ ਆ ਤੇ ਪੈਸੇ ਖਰਚ ਕਰਨੇ ਆ।
ਬਸ ਜੀ,
ਪਰ ਮੇਰੇ ਹਿਸਾਬ ਨਾਲ ਸੱਜਰ ਮੈਂ ਆ ਤੇ ਚੰਗੀ ਰਹੂਗੀ ਆਪਾਂ ਨੂੰ ਘਰੇ ਦੁੱਧ ਪੀਣ ਲਈ। ਆ ਜਾਓ ਅੱਗੇ ਇੱਕ ਹੋਰ ਝੋਟੀ ਜਿਹੜੀ ਉਹਦੀ ਵੀ ਗੱਲ, ਇਹਦੀ ਕੀ ਡਿਟੇਲ ਹੈ ਹੈਪੀ ਵੀਰੇ?
ਇਹ ਵੀ ਨੀਲੀ ਦਾ ਵੀ ਆਉਂਦੀ ਜੀ, ਵੇਖ ਲਓ ਨਿਸ਼ਾਨੀ ਨਿਸ਼ੂਨੀਆਂ ਸਾਰੀਆਂ ਤਾਂ ਓਕੇ ਆ।
ਹਾਂ ਓਕੇ, ਚੰਗੀ ਮੈਂ ਆ।
ਹਾਂਜੀ,
ਤੇ ਇਹ ਕਿੰਨੇ ਟਾਈਮ ਦੀ ਸੂਈ ਵੀਰੇ ਜਿਵੇਂ ਬੱਚੇ?
ਇਹਨੂੰ ਪੂਰਾ ਡੇਢ ਮਹੀਨਾ ਹੋ ਗਿਆ ਜੀ ਮੈਂ ਸੂਈ ਨੂੰ, ਆਪਾਂ ਇਹ ਪੱਟੀਆਂ ਮੈਂ ਲਈ ਇੱਕ ਇੱਕ ਦੋਵੇਂ।
ਅੱਛਾ, ਡੇਢ ਮਹੀਨੇ ਦੀ ਸੂਈ ਆ।
ਹਾਂਜੀ, ਪੂਰੇ ਡੇਢ ਮਹੀਨੇ ਦੀ ਮੈਂ ਸੂਈ ਆ ਜੀ।
ਤੇ ਕਿੰਨਾ ਦੁੱਧ ਹੁਣ ਵੀਰੇ?
ਬਾਕੀ ਐ ਨਿੱਕੀ ਧੀਰੀ ਬੜੀ ਮੈਂ ਇਹ ਟਾਈਮ ਦੁੱਧ ਨੌ ਕਿਲੋ ਆਈ ਥੱਲੇ, ਮਿਲਣ ਵਾਲਾ ਦੋ ਟਾਈਮ ਚੋ ਕੇ ਖੜਨ ਵਾਲਾ ਨੌ ਕਿਲੋ ਆਪਾਂ ਦੁੱਧ ਬਣਾ ਕੇ ਦੇ ਦਾਂਗੇ।
ਨੌ ਕਿਲੋ। ਠੀਕ ਆ।
ਹਾਂਜੀ,
ਤੇ ਸਵੇਰ ਕਿੰਨੇ ਵਜੇ ਚਵਾਈ ਹੋਈ, ਟਾਈਮ ਵੀ ਵਿਖਾਈਏ ਆਪਾਂ, ਕਿਉਂਕਿ ਆਪਾਂ ਵੀਡੀਓ ਵੀ ਸਵੇਰ ਹੀ ਬਣਾ ਰਹੇ ਆ ਨਾ।
ਇਹ ਜੀ ਹਾਂਜੀ ਹਾਂਜੀ
ਇਸ ਹਿਸਾਬ ਨਾਲ ਲੇਵੇ ਦਾ ਗੈਸ ਲਾਇਓ ਸੱਜਣੋ, ਕਿਉਂਕਿ
ਜੀ, ਇਹ ਦਸ ਵਜੇ ਸਿਰਫ ਤੜਕੇ ਦੀ ਚਵਾਈ ਕੀਤੀ ਚਾਰ ਵਜੇ ਦੀ ਵੀਡੀਓ ਬਣਾਉਣ ਕਰਕੇ।
ਠੀਕ ਆ ਦਸ ਵੱਜ ਗਏ ਨਾ।
ਹਾਂਜੀ, ਤੇ ਸਾਢੇ ਦਸ ਹੋ ਗਿਆ ਜੀ, ਆ ਵੇਖ ਲਓ।
ਲਓ ਵੀ ਸੱਜਣੋ ਕਰ ਲਓ ਚੈੱਕ।
ਹਾਂਜੀ, ਐ ਸ਼ਾਮਾਂ ਨੂੰ ਪੂਰੀ ਬੰਦ ਥਾਂ ਜਾਂਦੀ ਆ।
ਇਹ ਤੁਹਾਨੂੰ ਤਾਂ ਟਾਈਮ ਨੋਟ ਕਰਾਤਾ ਕਿਉਂਕਿ ਵੀਡੀਓ ਸਵੇਰ ਹੀ ਬਣਾ ਰਹੇ ਆ, ਤੇ ਫਿਰ ਉਸ ਹਿਸਾਬ ਨਾਲ ਇਹਦੇ ਲੇਵੇ ਦਾ ਗੈਸ ਲਾਇਓ। ਸੂਆ ਕਿਹੜਾ ਸੂਈ ਆ ਇਹ ਜੱਟਾ?
ਤੀਜਾ ਸੂਆ ਸੂਈ ਆ ਯਾਰ ਕੀ।
ਤੀਜਾ ਸੂਆ।
ਹਾਂਜੀ,
ਤੇ ਫਿਰ ਹਜੇ ਤਾਂ ਡੇਢ ਮਹੀਨਾ ਹੋਇਆ ਤੇ ਟੀਕਾ ਟੂਕਾ ਤਾਂ ਨਹੀਂ ਮੰਗਿਆ ਹੋਣਾ।
ਨਹੀਂ ਹਜੇ ਨਹੀਂ ਭਰਾਇਆ ਮੈਂ ਆਖੀ ਜੀ।
ਠੀਕ ਆ, ਨੀਲੀ ਰਾਵੀ ਦੀ ਆ ਗਈ ਹੈ ਨਾ।
ਹਾਂਜੀ ਹਾਂਜੀ, ਪੂਰੀ ਚੰਗਾ ਪੈਂਟ ਪੁੱਠੇ ਵਾਲੀ ਮੈਂ ਵੀ।
ਤੇ ਕੱਢੀ ਹੈਪੀ ਨਹੀਂ ਚੰਗੀ ਆ। ਤੇ ਹੈਪੀ ਵੀਰੇ ਚੋਣਾ ਕਿਵੇਂ ਫਿਰ ਇਹਨੂੰ?
ਹਾਂਜੀ, ਮੈਂ ਜੀ ਉਹਨਾਂ ਦੇ ਘਰੇ ਵੀ ਭਾਈ ਧਾਰ ਤੇ ਆਪਣੇ ਘਰੇ ਨਾ ਆ ਕੇ ਟੀਕਾ ਲਵਾਇਆ ਮਾੜਾ, ਬਾਕੀ ਕੋਈ ਲੱਤ ਛੱਡ ਨਹੀਂ ਮਾਰੀ।
ਹਾਂ ਵੀ ਖੜ ਕੇ ਮਿਲੀ ਆ, ਵੀ ਕੱਲਾ ਲਾਇਆ ਨਹੀਂ ਦੁੱਧ, ਉਹ ਤਾਂ ਲੱਗ ਜੂ ਜੇ ਜੀ ਲਾ ਲਿਆ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਗਾ। ਹਾਂਜੀ ਹਾਂਜੀ, ਬਸ ਜੀ,
ਤੇ ਹੈਪੀ ਕੱਢੀ ਇਹਨੂੰ ਵੀ ਬਾਹਰ ਵੀਰੇ,
ਉਹਦੇ ਘਰੇ ਤੇ ਇਦਾਂ ਹੀ ਮਿਲ ਪਈ, ਕੋਈ ਪਹਾੜਾ ਪਾਉਣ ਦੀ ਲੋੜ, ਥੱਲੇ ਬਹਿ ਕੇ ਥਾਪੀ ਮਾਰ ਕੇ ਤੇ ਬਸ ਜੀ।
ਉਹਦਾ ਜਦੋਂ ਇਹਦੀ ਸੇਵਾ ਹੋਈ ਇਹਨੇ ਆਪੇ ਮਿਲਣਾ ਹੀ ਮਿਲਣਾ ਹਨਾ। ਦੁੱਧ ਦਸ ਕਰ ਅੱਠ ਨੌ ਕਿਲੋ।
ਹਾਂਜੀ, ਏਦਾਂ ਵੀ ਫੜੂ ਆਉਣ ਵਾਲਾ ਪਾਠ ਦੀ ਗਰੰਟੀ ਤੇ ਭੇਜ ਦਾਂਗੇ ਜੀ, ਕੋਈ ਵੀ ਭੂਰ ਛਿੱਟਾ ਵੱਧ ਘੱਟ ਹੋਵੇ ਥਾਂ ਦੀ ਕੋਈ ਜ਼ਿੰਮੇਵਾਰ ਨਹੀਂ।
ਅੱਛਾ ਚੂਣ ਚਾਣ ਪੋਲਾ।
ਬਹੁਤ ਜ਼ਿਆਦਾ ਚੋਣ ਭੋਲੀ ਆ।
ਲਓ ਵੀ ਸੱਜਣੋ, ਵੀਰ ਕਹਿੰਦਾ ਆਪਾਂ ਗਾਰੰਟੀ ਤੇ ਵੀ ਮੈਂ ਭੇਜ ਸਕਦੇ ਆ ਇਹ।
ਨਹੀਂ ਚੰਗੀ ਆ, ਕੋਈ ਸ਼ੱਕ ਨਹੀਂ।
ਤੇ ਜਿਆਦੀ ਗੱਲ ਆਖੋਗੇ ਤਾਂ ਆਪਾਂ ਮਾੜਾ ਜਿਹਾ ਦੂਜਾ ਵੰਡ ਸੁੱਟ ਕੇ ਧਾਰਾ ਮਰਾ ਦਿੰਨੇ ਆ, ਕੇਵਲੇ ਵੀਰ ਕੋਈ ਇਦਾਂ ਕੰਮ ਕੋ ਲੈਂਦਾ।
ਠੀਕ ਆ,
ਹਾਂਜੀ
ਵੀ ਜੱਜਮੈਂਟ ਜੀ ਹੋ ਜਾਂਦੀ ਹੈ ਨਾ।
ਹਾਂਜੀ, ਆਪਾਂ ਸੁੱਟ ਕੇ ਜਾਣਾ ਜਿਹਦੇ ਲੱਤ ਨਾਲ ਹੋਊਗੇ, ਬਸ ਸੁੱਟ ਕੇ ਬਾਕੀ ਵੰਡ ਦੇ।
ਵੇਖੋ ਸੱਜਣੋ, ਚੰਗੇ ਟੀਕੇ ਲੱਗ ਗਏ ਨਾ ਤੇ ਮੈਂ ਚੰਗੇ ਬੱਚੇ ਵੀ ਲਾ ਜੂਗੀ ਮਿੱਤਰੋ, ਕਿਉਂਕਿ ਕੱਦ ਕੁੱਦ ਚੰਗਾ, ਸਿੰਗਲ ਹੱਡੀ ਦੀ, ਨੀਲੀ ਰਾਵੀ ਚ ਪੈਂਦੀ ਮੈਂ ਆ।
ਹਾਂਜੀ
ਲਓ ਵੀ ਸੱਜਣੋ, ਵੀਰ ਕਹਿੰਦਾ ਵੀ ਪਹਾੜੇ ਵਾਲੀ ਮੈਂ ਆ, ਤੇ ਆਪਾਂ ਨਾ ਮਾੜੀ ਜੀ ਚੈੱਕ ਕਰਾ ਦਈਏ ਵੀ ਕਿਸੇ ਭੈਣ ਭਰਾ ਨੂੰ ਇਹ ਨਾ ਲੱਗੇ ਵੀ ਇਹ ਲੱਤਾਂ ਮਾਰਦੀ ਹੋਊਗੀ। ਚੋਣ ਚੰਗਾ ਹੈਪੀ ਹੈ ਨਾ?
ਹਾਂਜੀ, ਚੋਣ ਚਾਣਾ ਚੰਗੀ ਹੈ ਜੀ।
ਨਹੀਂ ਠੀਕ ਆ, ਵੀ ਇਹ ਆ ਵੀ ਲਾਇਆ ਨਹੀਂ ਕੱਲਾ, ਲੱਤਾਂ ਨਹੀਂ ਮਾਰਦੀ,
ਹਾਂਜੀ ਹਾਂਜੀ, ਲੱਤ ਲੱਤ ਛੱਡ ਨਹੀਂ ਕੋਈ ਵੀ ਜੀ।
ਵੀ ਪਹਾੜਾ ਪਾ ਕੇ ਬਹਿ ਜਾਓ, ਉਹਦਾ ਜੇ ਜੀ ਲਾ ਲਿਆ ਇਹਨੇ ਲਾ ਹੀ ਆਉਣਾ ਹਨਾ।
ਹਾਂਜੀ, ਬਸ ਜੀ,
ਨਹੀਂ ਠੀਕ ਆ, ਓਕੇ ਆ।
ਬਾਕੀ ਦੋ ਦਿਨ ਲਿਆ ਉਦਾਂ ਕੋਈ ਚੱਕਰ ਨਹੀਂ ਗੀ। ਹਾਂਜੀ, ਬਸ ਟੀਕਾ ਵੀ ਮਾਰਨਾ, ਬਸ ਇੱਦਾਂ ਹੀ ਮਾਰ ਕੇ ਥੱਲੇ ਬਹਿ ਜਾਓ ਥੱਲੇ ਤੇ।
ਹਾਂ ਠੀਕ ਆ, ਠੀਕ। ਤੇ ਕੀ ਵੀ ਲੱਤ ਫਿਰ ਵੀ ਨਹੀਂ ਮਾਰਦੀ?
ਨਾ ਜੀ ਨਾ ਨਾ ਨਾ।
ਤੇ ਕੀ ਰੇਟ ਰਹੂਗਾ ਸ਼ਾਹ ਜੀ ਇਹਦਾ?
ਇਹਦਾ ਬੱਚਿਆਂ ਦਾ ਫਿਰ ਤਾਂ ਮੈਂ ਪੈਂਹਠ ਹਜ਼ਾਰ ਦੀ ਹੈਗੀ ਸੀ, ਹੁਣ ਆਪਾਂ ਪਚਵੰਜਾ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂ ਅੱਛਾ, ਪਚਵੰਜਾ ਹਜ਼ਾਰ ਚੋਂ
ਹਾਂਜੀ ਹਾਂਜੀ, ਪੂਰੇ ਪੰਜਾਹ ਹਜ਼ਾਰ ਦੀ ਮੈਂ ਦੇ ਦਾਂਗੇ, ਪੰਜਾਹ ਦੀ।
ਪੂਰੇ? ਨਹੀਂ ਠੀਕ, ਕੋਈ ਸ਼ੱਕ ਨਹੀਂ। ਲਓ ਵੀ ਸੱਜਣੋ,
ਤੁਹਾਨੂੰ ਪਤਾ ਚਾਲੀ ਹਜ਼ਾਰ ਦੀ ਮੈਂ ਵਜਨ ਚ ਹੀ ਹੈਗੀ ਆ, ਜਿਹੜਾ ਪੁੱਠਾ ਪੱਠਾ ਏ।
ਹੈਗੀ ਆ, ਦੁੱਧ ਵੀ ਨੌ ਕਿੱਲੋ ਆ।
ਨੌ ਕਿਲੋ ਤੇ ਬਣਾ ਕੇ ਦਵਾਂਗਾ, ਆਪਣੇ ਘਰੇ ਕੋਈ ਦੋ ਟਾਈਮ ਚੋਲੇ, ਅੱਠ ਕਿਲੋ ਦੀ ਗਰੰਟੀ ਤੇ ਮੈਂ ਭੇਜ ਦਾਂਗੇ।
ਅੱਛਾ ਠੀਕ,
ਹਾਂਜੀ, ਭੂਰ ਛਿੱਟਾ ਬਾਅਦ ਕਰ ਦੇਗਾ, ਬਾਕੀ ਧਾਰਾਂ ਦੀ ਵੇਖ ਹੀ ਲਈਆਂ ਵਾ।
ਬਾਹ ਓਕੇ ਰਿਪੋਰਟ ਹੈ।
ਹਾਂਜੀ, ਅਗਲੇ ਘਰੇ ਹਾਂ ਜਾ ਕੇ ਟੀਕਾ ਇੱਕ ਅੱਧਾ ਦਿਨ ਲਵਾ ਸਕਦੀ ਆ, ਕੋਈ ਇਹ ਨਾ ਕਹੇ ਵੀਰ ਜੀ ਆਪਣੇ ਘਰੇ ਨਾ ਕੇ ਟੀਕਾ ਲਵਾਇਆ ਵਾ, ਪਰ ਲੱਤ ਛੱਡ ਨਹੀਂ ਮਾਰੀ, ਬਸ ਇੱਦਾਂ ਹੀ ਥੱਲੇ ਬਹਿ ਜੀਦਾ।
ਠੀਕ ਹੈ ਹੈਪੀ ਵੀਰੇ, ਰੇਟ ਵੀ ਜਾਇਜ਼ ਆ ਤੇਰਾ,
ਹਾਂਜੀ, ਰੇਟ ਬਿਲਕੁਲ ਜਾਇਜ਼ ਇਹ ਤੋਂ ਤੇ ਫਿਰ ਰੱਬ ਦਾ ਨਾਂ ਹੀ ਆ। ਤੇ
ਰੱਬ ਦਾ ਨਾਂ ਹੀ ਆ। ਤੇ ਇਹਦੀ ਕੀ ਡਿਟੇਲ ਹੈ ਹੈਪੀ ਵੀਰੇ?
ਇਹ ਵੀ ਮੈਂ ਤੀਜਾ ਸੂਆ ਸੂਈ ਆ, ਜੋ ਤੀਜਾ ਦੇ ਬਾਈ ਚੌਥਾ ਪਾ ਮੰਨ ਲੈ ਕੋਈ ਆਪਾਂ ਨੂੰ ਕੋਈ ਗੱਲ।
ਠੀਕ ਆ, ਇਹ ਕਿੰਨੇ ਚਿਰ ਦੀ ਸੂਈ ਆ ਤੇ ਕਿੰਨਾ ਦੁੱਧ ਆ?
ਹਾਂਜੀ, ਇਹਨੂੰ ਸੂਈ ਨੂੰ ਚਾਰ ਮਹੀਨੇ ਹੋ ਗਏ, ਤੈਨੂੰ ਕੋਈ ਡੇਢ ਮਹੀਨੇ ਦਾ ਟੀਕਾ ਵੀ ਲੱਗਾ ਜੀ।
ਡੇਢ ਮਹੀਨੇ ਦਾ ਟੀਕਾ ਵੀ ਲੱਗਾ।
ਹਾਂਜੀ, ਟੀਕਾ ਵੀ ਲੱਗਾ ਵਾ।
ਹੁਣ ਦੁੱਧ ਇਹਦੇ ਕੋਲੇ ਕਿੰਨਾ?
ਦੁੱਧ ਹੁਣ ਇਹਦੇ ਕੋਲ ਸੱਤ ਕਿਲੋ, ਆਪਾਂ ਛੇ ਦੀ ਗਰੰਟੀ ਦੇਵਾਂਗੇ, ਛੇ ਕਿਲੋ ਦੀ ਗਰੰਟੀ ਦੇਵਾਂਗੇ।
ਛੇ ਕਿੱਲੋ ਦੀ ਗਰੰਟੀ।
ਇਹਦਾ ਉਹ ਨਾ ਪੰਜਵਾਂ ਥਣ ਵੀ ਨਾਲੇ ਚੱਲਦਾ ਜੋ।
ਅੱਛਾ
ਹਾਂਜੀ, ਇਹਦੀਆਂ ਧਾਰਾਂ ਤੁਹਾਨੂੰ ਜ਼ਰੂਰ ਮਰਾ ਦੇਣੀਆਂ।
ਠੀਕ ਆ।
ਹਾਂਜੀ,
ਤੇ ਇਹਨੂੰ ਐ ਨਹੀਂ ਤੋਰ ਲਗੇ, ਇੱਥੇ ਹੀ ਕਿ ਲੈ ਜਾਣੀ ਬਾਹਰ ਨੂੰ
ਨਹੀਂ ਕੋਈ ਗੱਲ ਨਹੀਂ, ਜਾਣੇ ਐ ਤੋੜ ਦਿੰਦੇ ਆ, ਐ ਕਰ ਦਿੰਦੇ ਆ, ਐਂ ਤੋੜ ਦਿੰਦੇ।
ਹਨਾ? ਲਓ ਵੀ ਸੱਜਣੋ, ਤੀਜਾ ਚੌਥਾ ਸੂਈ ਤੇ ਪੰਜ ਥਣੀ ਆ ਕਰਮਾਂ ਵਾਲੀ, ਵੇਖੋ। ਤੇ ਬਾਕੀ ਹੈਪੀ ਨੇ ਰੇਟ ਕੀਤੇ ਆ ਜਿਹੜੇ, ਉਹ ਤੁਸੀਂ ਹੁਣ ਪਸੰਦ ਕਰਿਓ, ਕਿਉਂਕਿ
ਰੇੜੇ ਤੋਂ ਤੇ ਰੱਬ ਦਾ ਨਾਂ ਹੀ ਆ, ਜਿਹੜੇ ਆਪਾਂ ਕਰਤੇ ਬਿਲਕੁਲ ਜਾਇਜ਼ ਹੀ ਆ।
ਜੈ ਜੀ ਜੈ ਜੀ ਜੈ।
ਬਾਕੀ ਚਾਰੂ ਚੂਰੂ ਬੜੀਆਂ ਸਾਂਭੀਆਂ ਨਹੀਂ ਕਿਸੇ ਨੇ ਵਿਚਾਰੇ ਨੇ।
ਹਾਂ
ਦੁੱਧ ਜ਼ਿਆਦਾ ਨਹੀਂ ਕੱਲੀ ਕੋਈ ਬੰਦਾ ਬੰਦਾ ਲੈ ਗਿਆ ਦੁੱਧ ਸੱਤ ਅੱਠ ਕਿਲੋ ਚਵਾਈ ਜਾਊਗੀ, ਦੁੱਧ ਸੱਤ ਕਿਲੋ ਆਪਾਂ ਛੇ ਦੀ ਗਰੰਟੀ ਮੈਂ ਭੇਜ ਦਾਂਗੇ।
ਚਵਾਈ ਜਾਓ। ਠੀਕ ਆ। ਤੇ ਹੈਪੀ ਇਹਦਾ ਕੀ ਰੇਟ ਰਹੂਗਾ ਵੀਰੇ?
ਹਾਂਜੀ, ਮੈਂ ਨਾ ਮੰਗ ਲਈ ਇਹਦਾ ਪੰਜਾਹ ਪੰਤਾਲੀ ਦੀ ਦੇ ਦਈਏ,
ਵੇਖ ਲਾ ਤੂੰ, ਵੇਖ,
ਪੂਰੇ ਚਾਲੀ ਦੀ ਮੈਂ ਦੇ ਦਾਂਗੇ, ਚਾਲੀ ਹਜ਼ਾਰ ਦੀ।
ਪੂਰੇ ਚਾਲੀ ਹਜ਼ਾਰ ਦੀ।
ਉਹ ਚੁਆਈ ਦਾ ਸ਼ੋਰ ਛੱਪਾ ਕਰ ਦਾਂਗੇ ਮਾਨਤਾਨ।
ਅੱਛਾ ਲਓ ਵੀ ਸੱਜਣੋ, ਚਾਲੀ ਹਜ਼ਾਰ ਚੋਂ ਵੀ ਮਾਨਤਾਨ ਹੋਣਾ।
ਹਾਂਜੀ
ਤੇ ਹੁਣ ਬਾਹਲਾ ਕੁਛ ਨਹੀਂ ਆਪਾਂ ਭਰਾ ਨੂੰ ਕਹਿੰਦੇ ਕਿਉਂਕਿ
ਆ ਵੇਲੋ ਚਾਰੂ ਵਧੀਆ ਮਿੰਟੋਂ ਮੈਂ ਥੋੜਾ ਜਿਹਾ ਆਪਾਂ ਦੇ ਖਾ ਗਈ ਇਦਾਂ ਹੀ ਬਸ ਇਹਦੇ ਥੱਲੇ ਇੱਧਰ ਰਹਿ ਲਿਓ।
ਠੀਕ ਆ,
ਕੋਈ ਇਹੋ ਜਿਹੀਆਂ ਨਹੀਂ ਇਹਨਾਂ 'ਚ, ਇਹੋ ਜਿਹੀ ਨਹੀਂ ਗੱਲਬਾਤ ਕੋਈ ਇਹਨਾਂ 'ਚ ਹੈਗੀ ਵੀ ਸਿਰਫ ਆਣ ਕੇ ਦੁੱਧ ਹੀ ਲਿਆ ਦਾ ਭੁੜਕਣ ਭੜਕਣ ਵਾਲੀਆਂ ਨਹੀਂ ਆ।
ਠੀਕ ਆ। ਆਹ ਤਾਂ ਮੈਂ ਬਾਹਲੀ ਚਾਰੂ ਆ।
ਇੱਧਰ ਦੇਖ ਲਿਓ ਜੀ।
ਇਹ ਲਾਉਂਦੀ ਦੁੱਧ ਕਿ ਨਹੀਂ?
ਨਹੀਂ ਜੀ, ਇਹਨੇ ਵੀ ਟੀਕਾ ਲਵਾਇਆ ਆਣ ਕੇ, ਮੈਂ ਆਖੀ ਜਾਵਾਂ।
ਅੱਛਾ, ਨਹੀਂ ਠੀਕ ਆ।
ਇਹਦਾ ਆਪਾਂ ਥਣ ਜਗ੍ਹਾ ਵੱਲੋਂ ਪੰਜਵਾਂ ਇੱਧਰ ਦੇਖ ਲਿਓ।
ਆਉਂਦੀਆਂ ਧਾਰਾਂ।
ਪੂਰਾ ਪੂਰਾ ਪਸੰਦ ਆ ਦੇ।
ਅੱਛਾ, ਠੀਕ ਆ, ਠੀਕ।
ਹਾਂਜੀ,
ਛੇ ਕਿਲੋ ਦੁੱਧ ਹੈਗਾ।
ਵੇਖਨੇ ਜੇ ਪਸਮੀ ਆ, ਜੇ ਪਸਮਾ ਕੇ ਵੇਖਦੇ ਨੇ ਜੇ ਆ ਜਾਊ ਤੇ ਨਹੀਂ ਪਸਮੀ।
ਲਓ ਵੀ ਸੱਜਣੋ, ਇਹ ਸੀਗੇ ਪਸ਼ੂ ਬੁਰਜ ਨੱਥੋਕੇ ਪਿੰਡ ਦੇ ਵਿੱਚ ਹੈਪੀ ਵੀਰ ਦੇ ਕੋਲੇ। ਗੱਬਣ ਮੈਂਹ ਵੀ ਚੰਗੀ ਆ, ਵਜਨ ਵਜੂਦ ਵਾਲੀ। ਪ੍ਰੋਪਰ ਗੱਲਬਾਤ ਕਰ ਲਈ ਆ, ਰੇਟ ਭਰਾ ਨੇ ਜਾਇਜ਼ ਕੀਤਾ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਇਹ ਮੈਂਹ ਥੱਲੇ ਵੀ ਸੱਜਣੋ ਦੁੱਧ ਚੰਗਾ ਨੌਂ ਕਿਲੋ, ਕਿਉਂਕਿ ਹਰਾ ਲੇਵਾ ਜਮਾਂ ਹੀ ਗਾਂ ਨੂੰ ਓਨਾ ਹੀ ਲੇਵਾ ਵਿਖਾਉਂਦੀ ਆ ਤੇ ਜਾਇਜ਼ ਰੇਟ ਆ ਬਿਲਕੁਲ ਇਹਦਾ ਵੀ। ਤੇ ਇਹ ਮੈਂਹ ਵੀ ਸੱਜਣੋ ਹੁਣ ਤੁਹਾਨੂੰ ਚਾਲੀ ਹਜ਼ਾਰ ਚੋਂ ਮਾਨਤਾਨ ਵੀਰ ਨੇ ਕਹਿਤਾ, ਛੋੜ ਛੱਪਾ ਹਜੇ ਹੋਰ ਵੀ ਕਰ ਦੂਗਾ ਭਰਾ,
ਛੋੜ ਸੇ ਭਾਜੂਗਾ, ਕੋਈ ਗੱਲ ਨਹੀਂ ਆਇਆ ਥੋੜਾ ਬਾਲਾ ਕੋਈ ਇਹ ਨਾ ਵੀ ਕਹੇ ਚੌਂਤੀ ਲੈਣਾ ਪੈਂਤੀ ਲੈਣਾ, ਇੰਨਾ ਨਹੀਂ ਇਹਦੇ 'ਚ ਕੋਈ ਪੰਜ ਚਾਰ ਸੌ ਛੋਟ ਛੱਪੇ ਵਾਲਾ ਕੰਮ।
ਪੰਜ ਚਾਰ ਸੌ ਛੋੜ ਛੱਪਾ ਹੀ ਕਰਨਾ।
ਹਾਂਜੀ ਬਸ ਜੀ।
ਨਹੀਂ ਨਹੀਂ, ਇਦੂੰ ਗਾਂਹ ਦਾ ਹੁਣ ਕਹਿਣ ਵਾਲਾ ਵੀ ਸੋਚ ਲੂਗਾ ਆਪੇ।
ਹਾਂਜੀ, ਇਹਦਾ ਪਤਾ ਜੇ ਹਰਿਆ ਹਰਿਆ ਲੇਵਾ ਵਧੀਆ ਹੋਵੇ ਤੇ।
ਧੰਨਵਾਦ ਆ ਸੱਜਣੋ, ਤੁਸੀਂ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ, ਤੇ ਮਿਲਦੇ ਹਾਂ ਆਪਾਂ ਵੀ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਦੇ ਨਾਲ।